ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True crime case ਦੇ ਵਿੱਚ। ਇੱਥੇ ਅਸੀਂ ਤੁਹਾਨੂੰ ਅਪਰਾਧ ਜਗਤ ਦੇ ਨਾਲ ਜੁੜੀਆਂ ਸੱਚੀਆਂ ਘਟਨਾਵਾਂ ਦੇ ਨਾਲ ਰੂਬਰੂ ਕਰਵਾਉਂਦੇ ਹਾਂ। ਇਹ ਕਹਾਣੀਆਂ ਸੁਣਾਉਣ ਦਾ ਮਕਸਦ ਤੁਹਾਨੂੰ ਜਾਗਰੂਕ ਕਰਨਾ ਆ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਪਣੇ ਆਲੇ ਦੁਆਲੇ ਕੀ ਕੀ ਵਾਪਰ ਰਿਹਾ ਹੈ, ਉਹ ਸੱਚੀਆਂ ਘਟਨਾਵਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਮੋਟੀਵੇਟ ਕਰੇਗਾ ਆਪਣੇ ਕੰਮ ਨੂੰ ਹੋਰ ਬਿਹਤਰ ਢੰਗ ਦੇ ਤੁਹਾਡੇ ਸਾਹਮਣੇ ਪੇਸ਼ ਕਰਨ ਦੇ ਲਈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇੱਕ ਘਟਨਾ ਜਦੋਂ ਮੈਂ ਪਹਿਲੀ ਵਾਰੀ ਸੁਣੀ ਤਾਂ ਸੱਚੀਓ ਮੈਨੂੰ ਬਹੁਤ ਦੁੱਖ ਲੱਗਿਆ। ਆਪਣੇ ਸਾਰਿਆਂ ਦੇ ਘਰਾਂ 'ਚ ਮਾਂ-ਪਿਓ ਹੁੰਦੇ ਨੇ, ਆਪਾਂ ਮਾਂ-ਪਿਓ ਦੇ ਨਾਲ ਲੜਾਈ ਝਗੜਾ ਆਪਣਾ ਅਕਸਰ ਮਨਮੁਟਾਵ ਹੋ ਵੀ ਜਾਂਦਾ ਆ, ਪਰ ਉਹ ਕਿੰਨੇ ਕੁ ਟਾਈਮ ਲਈ ਹੁੰਦਾ ਹੋਏਗਾ? ਇੱਕ ਦਿਨ ਲਈ, 2 ਦਿਨ ਲਈ, ਇਹ ਬਹੁਤ ਜ਼ਿਆਦਾ ਹੋ ਗਿਆ। ਮੇਰੇ ਖਿਆਲ 'ਚ ਕੁਛ ਘੰਟਿਆਂ ਦੀ ਜਾਂ ਕੁਛ ਮਿੰਟਾਂ ਦੀ ਗੱਲ ਹੁੰਦੀ ਹੈ, ਹੈ ਨਾ, ਅਤੇ ਆਪਾਂ ਬਾਅਦ 'ਚ ਫਿਰ ਤੋਂ ਇੱਕੋ ਮਿੱਕੋ ਹੋ ਜਾਂਦੇ ਹਾਂ। ਪਰ ਇਹ ਜਿਹੜੀ ਘਟਨਾ ਹੈ, ਇਹਦੇ ਵਿੱਚ ਮੁੰਡੇ ਦਾ ਗੁੱਸਾ ਇੰਨਾ ਜ਼ਿਆਦਾ ਵੱਧ ਗਿਆ ਕਿ ਉਹਨੇ ਆਪਣੇ ਮਾਂ-ਪਿਓ ਦਾ ਕਤਲ ਹੀ ਕਰਤਾ। ਔਰ ਜਦੋਂ ਤੁਸੀਂ ਅੱਗੇ ਇਸ ਘਟਨਾ ਬਾਰੇ ਸੁਣੋਗੇ ਤਾਂ ਤੁਹਾਨੂੰ ਲੱਗੇਗਾ ਕਿ ਇਹ ਤਾਂ ਕੋਈ ਇੰਨੀ ਵੱਡੀ ਗੱਲ ਹੀ ਨਹੀਂ ਸੀ ਜਿਹਦੇ ਪਿੱਛੇ ਇਹਨੇ ਆਪਣੇ ਮਾਪਿਆਂ ਨੂੰ ਖਤਮ ਹੀ ਕਰਤਾ। ਤਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਤੁਹਾਡਾ ਆਪਾਂ ਕਹਾਣੀ ਵੱਲ ਰੁਖ ਕਰਦੇ ਹਾਂ। ਇਹ ਕਹਾਣੀ ਹੈ ਮਹਾਰਾਸ਼ਟਰਾ ਦੇ ਨਾਗਪੁਰ ਦੀ, ਜਿੱਥੇ ਇੱਕ ਕਪਿਲ ਨਗਰ ਕਲੋਨੀ 'ਚ ਡਾਕੋਲੀ ਫੈਮਿਲੀ ਰਿਹਾ ਕਰਦੀ ਸੀ। ਉਸ ਫੈਮਿਲੀ 'ਚ ਦੋ ਜੀ ਸੀਗੇ, ਹਸਬੈਂਡ ਅਤੇ ਵਾਈਫ। ਹਸਬੈਂਡ ਦੀ ਜਿਹੜੀ ਉਮਰ ਸੀਗੀ ਉਹ 55 ਸਾਲ ਸੀਗੀ ਅਤੇ ਉਹਦਾ ਨਾਮ ਸੀਗਾ ਲੀਲਾਧਰ ਢਾਕਲ, ਜੋ ਕਿ ਨਾਗਪੁਰ ਦੇ ਹੀ ਕੋਰਾੜੀ ਪਾਵਰ ਪਲਾਂਟ ਵਿੱਚ ਐਜ਼ ਏ ਟੈਕਨੀਸ਼ੀਅਸ ਕੰਮ ਕਰਿਆ ਕਰਦਾ ਸੀ ਅਤੇ ਉਹਦੇ ਨਾਲ ਨਾਲ ਉਹ ਇੱਕ ਸੋਸ਼ਲ ਵਰਕਰ ਵੀ ਸੀ। ਅਤੇ ਉਹਦੀ ਜਿਹੜੀ ਵਾਈਫ ਸੀਗੀ ਉਹ 50 ਸਾਲ ਦੀ ਸੀਗੀ, ਉਹਦਾ ਨਾਮ ਸੀਗਾ ਅਰੁਣਾ ਟਕੋਲੀ, ਜੋ ਕਿ ਨਾਗਪੁਰ ਦੇ ਹੀ ਸੰਗੀਤਾ ਹਾਈ ਸਕੂਲ 'ਚ ਐਜ਼ ਏ ਪ੍ਰਾਇਮਰੀ ਟੀਚਰ ਕੰਮ ਕਰਿਆ ਕਰਦੀ ਸੀ। ਅਤੇ ਉਹਨਾਂ ਦੇ ਦੋ ਬੱਚੇ ਸੀਗੇ ਅਤੇ ਉਹਨਾਂ ਦੇ ਜਿਹੜੇ ਬੇਟਾ ਸੀਗਾ ਉਹਦਾ ਨਾਮ ਸੀਗਾ ਉਤਕਰਸ਼ ਟਾਕਲ, ਜੋ ਕਿ 25 ਸਾਲ ਦਾ ਸੀਗਾ ਅਤੇ ਆਪਣੀ ਇੰਜੀਨੀਅਰਿੰਗ ਦੀ ਥਰਡ ਈਅਰ ਦੀ ਪੜ੍ਹਾਈ ਕਰ ਰਿਹਾ ਸੀਗਾ। ਅਤੇ ਇੱਕ ਉਹਨਾਂ ਦੀ ਬੇਟੀ ਸੀਗੀ, ਉਹਦੀ ਉਮਰ ਸੀਗੀ ਜਿਹੜੀ 21 ਸਾਲ ਸੀਗੀ, ਉਹਦਾ ਨਾਮ ਸੀਗਾ ਸੇਜਲ ਟਾਕਲ, ਜੋ ਕਿ BA MSc ਦੀ ਫਸਟ ਈਅਰ ਦੀ ਪੜ੍ਹਾਈ ਕਰ ਰਹੀ ਸੀ।
ਹੁਣ ਗੱਲ ਆ 1 ਜਨਵਰੀ 2025 ਦੀ। ਇਸੇ ਸਾਲ ਨਿਊ ਈਅਰ ਦੇ ਦਿਨ ਹਰ ਕੋਈ ਜਦੋਂ ਸੈਲੀਬ੍ਰੇਟ ਕਰ ਰਿਹਾ ਹੁੰਦਾ ਹੈ ਤੇ ਕੋਈ ਮੈਸੇਜ ਕਰ ਰਿਹਾ ਹੁੰਦਾ ਹੈ ਇੱਕ ਦੂਸਰੇ ਨੂੰ, ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕੁਛ ਰਿਸ਼ਤੇਦਾਰ ਜੋ ਢਾਕਲ ਫੈਮਿਲੀ ਦੇ ਸੀਗੇ, ਉਹਨਾਂ ਦੇ ਘਰ ਆਉਂਦੇ ਆ ਉਹਨਾਂ ਨੂੰ ਵਿਸ਼ ਕਰਨ ਦੇ ਲਈ, ਨਿਊ ਈਅਰ ਵਿਸ਼ ਕਰਨ ਦੇ ਲਈ। ਪਰ ਜਦੋਂ ਉਹਨਾਂ ਦੇ ਘਰ ਆਉਂਦੇ ਆ ਤਾਂ ਅੱਗੇ ਆਣ ਕੇ ਕੀ ਦੇਖਦੇ ਕਿ ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਹੋਇਆ। ਤਾਂ ਉਹ ਫਿਰ ਕੀ ਕਰਦੇ ਆ, ਉਹ ਫੋਨ ਕਾਲ ਟਰਾਈ ਕਰਦੇ ਆ ਕਿ ਆਪਾਂ ਫੋਨ ਕਰਕੇ ਦੇਖ ਲੈਂਦੇ ਹਾਂ। ਪਰ ਜਦੋਂ ਉਹ ਫੋਨ ਟਰਾਈ ਕਰਦੇ ਆ ਵਾਰ-ਵਾਰ, ਤਾਂ ਅੱਗੋਂ ਇੱਕ ਹੀ ਜਵਾਬ ਆਉਂਦਾ ਹੈ ਕਿ ਉਹ ਤੁਹਾਡਾ ਫੋਨ ਨਹੀਂ ਚੱਕ ਰਹੇ, ਤੁਸੀਂ ਕੁਛ ਟਾਈਮ ਬਾਅਦ ਫਿਰ ਤੋਂ ਕਾਲ ਲਾਇਓ। ਤਾਂ ਐਵੇਂ ਕਰਦੇ ਕਰਦੇ ਬਹੁਤ ਟਾਈਮ ਨਿਕਲ ਜਾਂਦਾ ਹੈ। ਤਾਂ ਫਿਰ ਉਹ ਰਿਸ਼ਤੇਦਾਰ ਸੋਚਦੇ ਆ ਕਿ ਕਿਉਂ ਨਾ ਆਂਢੀਆਂ ਗੁਆਂਢੀਆਂ ਤੋਂ ਪਤਾ ਕੀਤਾ ਜਾਏ ਕਿ ਕਿੱਥੇ ਹੈ। ਤਾਂ ਜਦੋਂ ਆਂਢੀਆਂ ਗੁਆਂਢੀਆਂ ਤੋਂ ਪਤਾ ਕਰਦੇ ਆ ਤਾਂ ਪਤਾ ਚੱਲਦਾ ਹੈ ਕਿ 5 ਦਿਨਾਂ ਤੋਂ ਉਹ ਘਰ ਨਹੀਂ ਹੈਗੇ। ਤਾਂ ਉਹਨਾਂ ਦੇ ਜਿਹੜੇ ਪੜੋਸੀ ਸੀਗੇ, ਉਹ ਇਹ ਵੀ ਦੱਸਦੇ ਹੈ ਕਿ ਸਾਨੂੰ ਬਹੁਤ ਪ੍ਰੋਬਲਮ ਹੋ ਰਹੀ ਹੈ, ਕਿਉਂਕਿ ਪਿਛਲੇ 5 ਦਿਨਾਂ ਤੋਂ ਇਹਨਾਂ ਦੇ ਘਰੋਂ ਬਹੁਤ ਗੰਦੀ ਸਮੈਲ ਆ ਰਹੀ ਹੈ, ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਉਹ ਜੋ ਰਿਸ਼ਤੇਦਾਰ ਮਿਲਣ ਆਏ ਹੁੰਦੇ ਆ, ਉਹ ਘਰ ਦੇ ਨੇੜੇ ਜਾ ਕੇ ਜਦੋਂ ਵੇਖਦੇ ਆ ਤਾਂ ਉਹਨਾਂ ਨੂੰ ਵੀ ਉਹੀ ਮਹਿਸੂਸ ਹੁੰਦਾ ਹੈ ਜੋ ਉਹਨਾਂ ਦੇ ਪੜੋਸੀਆਂ ਨੂੰ ਮਹਿਸੂਸ ਹੋ ਰਿਹਾ ਹੁੰਦਾ ਹੈ ਕਿ ਹਾਂ, ਬਹੁਤ ਗੰਦੀ ਸਮੈਲ ਤਾਂ ਆ ਰਹੀ ਹੈ। ਤਾਂ ਫਿਰ ਉਹ ਕੀ ਕਰਦੇ ਆ ਕਿ ਜਿਹੜੇ ਉਹ ਆਂਢੀ ਗੁਆਂਢੀ ਸੀਗੇ, ਉਹਨਾਂ ਨੂੰ ਲੈ ਕੇ ਉਹਨਾਂ ਦੇ ਰਿਸ਼ਤੇਦਾਰ ਕੀ ਕਰਦੇ ਆ ਕਿ ਸੋਚਦੇ ਆ ਕਿ ਕਿਉਂ ਨਾ ਆਪਾਂ ਘਰ ਦਾ ਤਾਲਾ ਤੋੜ ਕੇ ਇੱਕ ਵਾਰੀ ਚੈੱਕ ਕਿਉਂ ਨਾ ਕੀਤਾ ਜਾਏ ਕਿ ਕੀ ਹੈ ਅੰਦਰ। ਤਾਂ ਉਹ ਜਦੋਂ ਸਾਰੇ ਇਕੱਠੇ ਹੋ ਕੇ ਤਾਲਾ ਤੋੜਦੇ ਆ ਉਹਨਾਂ ਦੀ ਰਿਸ਼ਤੇਦਾਰਾਂ ਦੀ ਮੌਜੂਦਗੀ ਵਿੱਚ ਉਹਨਾਂ ਦੇ ਪੜੋਸੀ, ਤਾਂ ਉਹ ਅੰਦਰ ਦਾ ਮੰਜ਼ਰ ਦੇਖ ਕੇ ਬਹੁਤ ਹੈਰਾਨ ਹੁੰਦੇ ਆ। ਤਾਂ ਜਦੋਂ ਅੰਦਰ ਦੇਖਦੇ ਆ ਤਾਂ ਚਾਰੇ ਪਾਸੇ ਖੂਨ ਹੀ ਖੂਨ ਹੁੰਦਾ। ਤੇ ਜਿਹੜੇ ਲੀਲਾਧਰ ਢਾਕਲ ਜੀ ਸੀਗੇ, ਉਹਨਾਂ ਦੀ ਜਿਹੜੀ ਸੀਗੀ ਡੈੱਡ ਬੋਡੀ ਸੀਗੀ, ਉਹਨਾਂ ਨੂੰ ਲਿਵਿੰਗ ਏਰੀਆ ਵਿੱਚ ਮਿਲਦੀ ਹੈ। ਉਹਨਾਂ ਨੂੰ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਚਾਕੂ ਦੇ ਨਾਲ ਵਾਰ-ਵਾਰ ਵਾਰ ਕਰਕੇ ਮਾਰਿਆ ਹੁੰਦਾ ਹੈ। ਉਹਨਾਂ ਦੀ ਜਿਹੜੀ ਡੈੱਡ ਬੋਡੀ ਸੀਗੀ, ਉਹ ਹੁਣ ਡੀਕੰਪੋਜ਼ ਹੋਣੀ ਸ਼ੁਰੂ ਹੋਣ ਲੱਗ ਜਾਂਦੀ ਹੈ। ਇਸੇ ਵਜ੍ਹਾ ਕਰਕੇ ਘਰ 'ਚ ਗੰਦੀ ਸਮੈਲ ਸੀਗੀ ਜਿਹੜੀ ਉਹ ਫੈਲ ਜਾਂਦੀ ਹੈ। ਜਦੋਂ ਲੋਕ ਸਾਰੇ ਸੀਗੇ ਜਿਹੜੇ ਇਕੱਠੇ ਹੋ ਕੇ ਘਰ ਦੇ ਬੈੱਡਰੂਮ ਨੂੰ ਚੈੱਕ ਕਰਦੇ ਹੈ ਤਾਂ ਉੱਥੇ ਉਹਨਾਂ ਨੂੰ ਅਰੁਣਾ ਢਾਕਲੇ ਜੀ ਦੀ ਵੀ ਜਿਹੜੀ ਸੀਗੀ ਡੈੱਡ ਬੋਡੀ ਮਿਲਦੀ ਹੈ। ਇਹ ਦੇਖ ਕੇ ਉਹ ਸਾਰੇ ਸ਼ੌਕ ਹੋ ਜਾਂਦੇ ਹੈ, ਕਿਉਂਕਿ ਭਲਾ ਕੋਈ ਕਿਸੇ ਸੋਸ਼ਲ ਵਰਕਰ ਤੇ ਇੱਕ ਟੀਚਰ ਦੀ ਫੈਮਿਲੀ ਦੇ ਨਾਲ ਇੰਨੀ ਵੱਡੀ ਦੁਸ਼ਮਣੀ ਕਿਹੜੀ ਰਹੀ ਹੋਵੇਗੀ ਜਿਹਦੇ ਕਰਕੇ ਉਹਨਾਂ ਨੂੰ ਖਤਮ ਹੀ ਕਰ ਦਿੱਤਾ ਜਾਏ। ਤਾਂ ਹੁਣ ਉਹ ਸਾਰੇ ਲੋਕ ਮਿਲ ਕੇ ਕੀ ਕਰਦੇ ਆ, ਉਹ ਉੱਥੋਂ ਦੇ ਲੋਕਲ ਪੁਲਿਸ ਸਟੇਸ਼ਨ 'ਚ ਜਾਂਦੇ ਆ ਤੇ ਉੱਥੇ ਜਾ ਕੇ ਸੀਗੀ ਜਿਹੜੀ ਉਹ ਸਾਰੀ ਜਾਣਕਾਰੀ ਪੁਲਿਸ ਵਾਲਿਆਂ ਨੂੰ ਦਿੰਦੇ ਆ। ਪੁਲਿਸ ਵਾਲੇ ਸੀਗੇ ਜਿਹੜੇ ਉਹ ਤੁਰੰਤ ਹਰਕਤ ਵਿੱਚ ਆਉਂਦੇ ਆ ਤੇ ਉਹ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੇ ਆ। ਤਾਂ ਇਨਵੈਸਟੀਗੇਸ਼ਨ ਕਰਨ ਦੇ ਦੌਰਾਨ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਉਹਨਾਂ ਦੇ 2 ਬੱਚੇ ਵੀ ਹੈ।
ਪਰ ਜਿਸ ਦਿਨ ਇਹ ਹਾਦਸਾ ਹੋਇਆ, ਉਸ ਦਿਨ ਉਹ ਆਪਣੇ ਘਰ ਨਹੀਂ ਸਨ। ਤਾਂ ਪੁਲਿਸ ਜਿਹੜੀ ਸੀਗੀ ਉਹ ਪੜੋਸੀਆਂ ਤੋਂ ਉਹਨਾਂ ਦਾ ਨੰਬਰ ਲੈਂਦੀ ਹੈ। ਦੋਨਾਂ ਭੈਣ ਭਰਾਵਾਂ ਦਾ ਨੰਬਰ ਲਿਆ ਜਾਂਦਾ ਹੈ, ਕਿਉਂਕਿ ਆਮ ਤੌਰ 'ਤੇ ਇਹੀ ਹੁੰਦਾ ਆ ਕਿ ਆਪਣੇ ਜਿਹੜੇ ਪੜੋਸੀ ਹੁੰਦੇ ਆ ਉਹਨਾਂ ਦੇ ਕੋਲ ਆਪਣਾ ਨੰਬਰ ਤਾਂ ਹੁੰਦਾ ਹੀ ਹੈ। ਤਾਂ ਕੀ ਕਰਦੀ ਹੈ ਪੁਲਿਸ ਹੁਣ ਉਹਨਾਂ ਦੇ ਬੇਟੇ ਨੂੰ ਫੋਨ ਕਰਦੀ ਹੈ, ਉਤਕਰਸ਼ ਨੂੰ। ਹੁਣ ਪੁਲਿਸ ਉਹਨੂੰ ਵਾਰ-ਵਾਰ ਕਾਲ ਕਰੇ ਜਾ ਰਹੀ ਸੀ, ਪਰ ਉਹ ਫੋਨ ਨਹੀਂ ਸੀ ਚੱਕ ਰਿਹਾ। ਤਾਂ ਫਿਰ ਪੁਲਿਸ ਦੇ ਕੋਲ ਹੁਣ ਇਹੀ ਸੀਗਾ ਕਿ ਹੁਣ ਸੇਜਲ ਨੂੰ ਫੋਨ ਕੀਤਾ ਜਾਏ। ਤਾਂ ਪੁਲਿਸ ਵਾਲੇ ਹੁਣ ਉਹਨਾਂ ਦੀ ਬੇਟੀ ਨੂੰ ਕਾਲ ਕਰਦੇ ਆ ਕਿ ਸ਼ਾਇਦ ਉਹ ਚੱਕ ਲੇ। ਤਾਂ ਪੁਲਿਸ ਵਾਲਿਆਂ ਨੇ ਜਿੱਦਾਂ ਹੀ ਉਹਦਾ ਨੰਬਰ ਡਾਇਲ ਕੀਤਾ ਤਾਂ ਉਹਨੇ ਇੱਕਦਮ ਫੋਨ ਚੱਕਿਆ। ਪੁਲਿਸ ਵਾਲੇ ਉਹਨੂੰ ਪੁੱਛਦੇ ਹੈ ਕਿ ਤੁਸੀਂ ਕਿੱਥੇ ਹੋ ਤੇ ਇੱਥੇ ਕੁਛ ਬਹੁਤ ਬੁਰਾ ਹੋਇਆ। ਤਾਂ ਸੇਜਲ ਕਹਿੰਦੀ ਹੈ ਕਿ ਉਹ ਤਾਂ ਪਿਛਲੇ 5 ਦਿਨਾਂ ਤੋਂ ਆਪਣੇ ਭਰਾ ਦੇ ਨਾਲ ਆਪਣੇ ਚਾਚਾ ਦੇ ਘਰ 'ਚ ਰਹਿ ਰਹੀ ਹੈ ਤੇ ਉਹਨਾਂ ਦੇ ਚਾਚਾ ਦਾ ਘਰ ਨਾਗਪੁਰ ਤੋਂ 22 ਕਿਲੋਮੀਟਰ ਦੂਰ ਬਲਵਾੜਾ 'ਚ ਆ। ਪੁਲਿਸ ਵਾਲੇ ਉਹਨਾਂ ਦੋਨਾਂ ਨੂੰ ਕਪਿਲ ਨਗਰ ਪੁਲਿਸ ਸਟੇਸ਼ਨ 'ਚ ਬੁਲਾਉਂਦੇ ਹੈ ਤੇ ਜਦੋਂ ਸਟੇਸ਼ਨ ਆਉਂਦੇ ਆ ਪੁਲਿਸ ਸਟੇਸ਼ਨ, ਤਾਂ ਉਹਨਾਂ ਨੂੰ ਪਹਿਲਾਂ ਤਾਂ ਕੁਛ ਨਹੀਂ ਸੀ ਦੱਸਿਆ ਗਿਆ ਤੇ ਬਾਅਦ ਵਿੱਚ ਪੁਲਿਸ ਵਾਲੇ ਉਤਕਰਸ਼ ਤੇ ਉਹਦੀ ਭੈਣ ਨੂੰ ਦੱਸਦੇ ਹੈ ਕਿ ਉਹਨਾਂ ਦੇ ਮਾਤਾ-ਪਿਤਾ ਦੇ ਨਾਲ ਕੀ ਹੋਇਆ। ਤਾਂ ਉਹ ਬੁਰੀ ਤਰ੍ਹਾਂ ਟੁੱਟ ਜਾਂਦੇ ਹੈ। ਉਹਨਾਂ ਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਆਖਿਰ ਇਹ ਹੋ ਕੀ ਗਿਆ। ਸੇਜਲ ਤਾਂ ਬਿਲਕੁਲ ਟੁੱਟ ਗਈ ਸੀ, ਉਹ ਤਾਂ ਬਹੁਤ ਰੋ ਰਹੀ ਸੀ। ਪੁਲਿਸ ਨੇ ਸੇਜਲ ਤੋਂ ਪੁੱਛਤਾਛ ਕਰਨਾ ਸ਼ੁਰੂ ਕੀਤਾ। ਪੁੱਛਤਾਛ ਦੇ ਦੌਰਾਨ ਪੁਲਿਸ ਵਾਲੇ ਉਹਨੂੰ ਪੁੱਛਦੇ ਹੈ ਕਿ 5 ਦਿਨਾਂ ਲਈ ਤੁਸੀਂ ਆਪਣੇ ਚਾਚਾ ਦੇ ਘਰ ਕਿਉਂ ਗਏ? ਤਾਂ ਸੇਜਲ ਕਹਿੰਦੀ ਹੈ ਕਿ ਮੇਰੇ ਭਰਾ ਨੇ ਮੈਨੂੰ ਡਾਇਰੈਕਟ ਕਾਲਜ ਤੋਂ ਪਿਕ ਕੀਤਾ ਤੇ ਮੈਨੂੰ ਕਿਹਾ ਕਿ ਮੋਮ ਡੈਡ ਬੈਂਗਲੌਰ ਜਾ ਰਹੇ ਹੈ ਮੈਡੀਟੇਸ਼ਨ ਪ੍ਰੋਗਰਾਮ ਅਟੈਂਡ ਕਰਨ ਦੇ ਲਈ ਤੇ ਉੱਥੇ ਫੋਨ ਅਲਾਊਡ ਨਹੀਂ ਹੈਗਾ, ਇਸ ਵਜ੍ਹਾ ਤੋਂ ਆਪਾਂ ਨੂੰ 5 ਦਿਨਾਂ ਲਈ ਚਾਚਾ ਦੇ ਘਰ ਹੀ ਰੁਕਣਾ ਪਵੇਗਾ। ਤਾਂ ਉਹ ਅੱਗੋਂ ਕਹਿੰਦੀ ਹੈ ਕਿ ਉਹਦੇ ਪਿਤਾ ਨੇ ਵੀ ਉਹਨੂੰ ਮੈਸੇਜ ਕਰਕੇ ਇਹ ਗੱਲ ਦੱਸੀ। ਤਾਂ ਪੁਲਿਸ ਵਾਲੇ ਪੁੱਛਦੇ ਹੈ ਕਿ ਤੁਹਾਡੇ ਪਿਤਾ ਨੇ ਤੁਹਾਨੂੰ ਕਿਸ ਦਿਨ ਮੈਸੇਜ ਕੀਤਾ, ਕੀ ਤੁਹਾਡੇ ਕੋਲ ਉਹ ਮੈਸੇਜ ਹਾਲੇ ਵੀ ਹੈ? ਤਾਂ ਅੱਗੋਂ ਸੇਜਲ ਸੀਗੀ ਜਿਹੜੀ ਉਹ ਆਪਣੀ ਸੀਗੀ ਜੋ ਚੈਟ ਵਿਖਾਉਂਦੀ ਹੈ, ਤਾਂ ਉਹਦੇ ਵਿੱਚ ਸਾਫ਼ ਦਿਖ ਰਿਹਾ ਸੀਗਾ ਕਿ 29 ਦਸੰਬਰ ਨੂੰ ਉਹਨਾਂ ਨੇ ਸੇਜਲ ਨੂੰ ਮੈਸੇਜ ਕੀਤਾ ਸੀਗਾ ਤੇ ਡੈੱਡ ਬੋਡੀ ਸੀਗੀ ਜਿਹੜੀ ਉਹ ਮਿਲੀ ਸੀਗੀ 1 ਜਨਵਰੀ ਨੂੰ। ਤੇ ਹੁਣ ਡੈੱਡ ਬੋਡੀ ਨੂੰ ਡੀਕੰਪੋਜ਼ ਹੋਣ ਦੇ ਲਈ ਘੱਟ ਤੋਂ ਘੱਟ 4 ਤੋਂ 5 ਦਿਨ ਤਾਂ ਚਾਹੀਦੇ ਹੁੰਦੇ ਆ। ਇਹਦਾ ਮਤਲਬ ਇਹੀ ਸੀਗਾ ਕਿ ਜਨਵਰੀ ਪਹਿਲੀ ਨੂੰ 4-5 ਦਿਨ ਹੋ ਗਏ ਸੀਗੇ। ਉਹਨਾਂ ਦੀ ਡੈੱਡ ਬੋਡੀ ਦਸੰਬਰ 29 ਨੂੰ ਉਹਨਾਂ ਨੇ ਮੈਸੇਜ ਕੀਤਾ ਤੇ ਜਦੋਂ ਕਿ 29 ਦਸੰਬਰ ਨੂੰ ਤਾਂ ਉਹ ਜ਼ਿੰਦਾ ਹੀ ਨਹੀਂ ਸੀਗੇ। ਇੱਥੇ ਸਾਫ਼-ਸਾਫ਼ ਪਤਾ ਚੱਲ ਰਿਹਾ ਸੀਗਾ ਕਿ ਸੇਜਲ ਦੇ ਪਿਤਾ ਦੇ ਫੋਨ ਤੋਂ ਕਿਸੇ ਹੋਰ ਆਦਮੀ ਨੇ ਸੇਜਲ ਨੂੰ ਮੈਸੇਜ ਕੀਤਾ ਹੋਏਗਾ। ਤਾਂ ਪੁਲਿਸ ਜਿਸ ਟਾਈਮ 'ਤੇ ਸੇਜਲ ਤੇ ਉਹਦੇ ਡੈਡੀ ਦੇ ਫੋਨ ਤੋਂ ਮੈਸੇਜ ਚੈੱਕ ਕਰ ਰਹੇ ਸੀਗੇ, ਉਸ ਦੇ ਡੈਡ ਦੇ ਫੋਨ ਦਾ ਲੋਕੇਸ਼ਨ ਚੈੱਕ ਕਰਦੇ ਆ। ਉਸ ਟਾਈਮ 'ਤੇ ਉਹਨਾਂ ਦੇ ਫੋਨ ਦਾ ਲੋਕੇਸ਼ਨ ਸੀਗਾ ਜਿਹੜਾ, ਉਹ ਬਲਵਾੜਾ 'ਚ ਲੋਕੇਟਿਡ ਸੀਗਾ ਅਤੇ ਬਲਵਾੜਾ ਹੀ ਸੇਜਲ ਅਤੇ ਉਹਦੇ ਭਰਾ ਪਿਛਲੇ 5 ਦਿਨਾਂ ਤੋਂ ਉੱਥੇ ਹੀ ਰਹਿ ਰਹੇ ਸੀਗੇ। ਹੁਣ ਸੇਜਲ ਵੇਖ ਕੇ ਪੁਲਿਸ ਵਾਲਿਆਂ ਨੂੰ ਲੱਗ ਰਿਹਾ ਸੀਗਾ ਕਿ ਇਹ ਬੇਕਸੂਰ ਹੈ, ਇਹਦਾ ਕੁਛ ਵੀ ਨਹੀਂ, ਇਹ ਇਸ ਕੇਸ ਦੇ ਵਿੱਚ ਇਨਵੋਲਵ ਨਹੀਂ ਹੈਗੀ। ਤਾਂ ਹੁਣ ਉਹ ਸਿੱਧਾ ਉਤਕਰਸ਼ ਨੂੰ ਵੇਖਦੇ ਆ। ਉਤਕਰਸ਼ ਨੂੰ ਵੇਖ ਕੇ ਐਵੇਂ ਨਹੀਂ ਸੀ ਲੱਗ ਰਿਹਾ ਕਿ ਉਹਨੂੰ ਕੋਈ ਦੁੱਖ ਆ, ਕਿਉਂਕਿ ਸਾਰੀ ਕਹਾਣੀ ਦੀ ਸ਼ੁਰੂਆਤ ਉਤਕਰਸ਼ ਤੋਂ ਹੀ ਹੋ ਰਹੀ ਸੀ। ਹੁਣ ਪਹਿਲੀ ਵਾਰ ਉਹਨੇ ਬੋਲਿਆ ਕਿ ਉਹਦੇ ਮਾਤਾ ਪਿਤਾ ਮੈਡੀਟੇਸ਼ਨ ਪ੍ਰੋਗਰਾਮ ਅਟੈਂਡ ਕਰਨ ਲਈ ਗਏ ਅਤੇ ਲੋਕੇਸ਼ਨ ਵੀ ਬਲਵਾੜਾ ਦਿਖਾ ਰਿਹਾ ਸੀ। ਉਹਨੂੰ ਦੇਖ ਕੇ ਇਹ ਵੀ ਨਹੀਂ ਸੀ ਲੱਗ ਰਿਹਾ ਕਿ ਉਹਨੂੰ ਕੋਈ ਸ਼ੌਕ ਲੱਗਿਆ ਆਪਣੇ ਮਾਤਾ ਪਿਤਾ ਦੇ ਖਤਮ ਹੋਣ ਦਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਪਤਾ ਚੱਲਦਾ ਸੀਗਾ ਕਿ ਉਤਕਰਸ਼ ਦਾ ਕੁਛ ਨਾ ਕੁਛ ਤਾਂ ਹੱਥ ਇਸ ਕੇਸ ਦੇ ਵਿੱਚ ਹੈ। ਤਾਂ ਜਦੋਂ ਪੁਲਿਸ ਵਾਲੇ ਥੋੜ੍ਹਾ ਜਿਹਾ ਪੁੱਛਤਾਛ ਕਰਦੇ ਹੈ, ਉਹਦੇ ਨਾਲ ਥੋੜ੍ਹੀ ਜਿਹੀ ਸਖਤੀ ਵਰਤਦੇ ਹੈ, ਤਾਂ ਉਹ ਟੁੱਟ ਜਾਂਦਾ ਆ। ਹੁਣ ਉਤਕਰਸ਼ ਵਾਰ-ਵਾਰ ਕਦੀ ਕੋਈ ਝੂਠੀ ਕਹਾਣੀ ਦੱਸ ਰਿਹਾ ਸੀ, ਕਦੀ ਕੋਈ। ਤਾਂ ਪੁਲਿਸ ਵਾਲੇ ਉਹਨੂੰ ਸਾਫ਼-ਸਾਫ਼ ਕਹਿੰਦੇ ਹੈ ਕਿ ਤੇਰੇ ਖਿਲਾਫ ਸਾਡੇ ਕੋਲ ਐਵੀਡੈਂਸ ਹੈਗੇ ਹੈ, ਹੁਣ ਤੂੰ ਮੰਨਦਾ ਆ ਆਪਣੀ ਗਲਤੀ ਜਾਂ ਨਹੀਂ, ਜਾਂ ਅਸੀਂ ਆਪਣੇ ਤਰੀਕੇ ਨਾਲ ਹੋਰ ਪੁੱਛਤਾਛ ਕਰੀਏ। ਤਾਂ ਇਹਨੇ 'ਚੋਂ ਟੁੱਟ ਜਾਂਦਾ ਆ। ਤਾਂ ਹੁਣ ਉਤਕਰਸ਼ ਦੱਸਦਾ ਆ ਕਿ ਮੈਂ ਹੀ ਆਪਣੇ ਮਾਤਾ ਪਿਤਾ ਦਾ ਜੋ ਹੈ ਕਤਲ ਕੀਤਾ ਆ। ਤਾਂ ਫਿਰ ਪੁਲਿਸ ਵਾਲੇ ਪੁੱਛਦੇ ਆ ਕਿ ਇੰਨੀ ਬੇਰਹਿਮੀ ਦੇ ਨਾਲ ਤੂੰ ਉਹਨਾਂ ਨੂੰ ਕਿਉਂ ਮਾਰਿਆ? ਤਾਂ ਉਤਕਰਸ਼ ਦੱਸਦਾ ਹੈ ਕਿ ਮੈਂ ਇੰਜੀਨੀਅਰਿੰਗ ਦੀ ਡਿਗਰੀ ਪਿਛਲੇ 6 ਸਾਲਾਂ ਤੋਂ ਕਰ ਰਿਹਾ। ਇੰਜੀਨੀਅਰਿੰਗ ਦੀ ਡਿਗਰੀ ਹੁੰਦੀ ਹੈ ਜਿਹੜੀ, ਉਹ 4 ਸਾਲ ਦੀ ਹੁੰਦੀ ਹੈ। ਤਾਂ ਉਤਕਰਸ਼ ਦਾ ਕੋਈ ਖਾਸ ਧਿਆਨ ਇੰਜੀਨੀਅਰਿੰਗ ਦੀ ਡਿਗਰੀ ਵੱਲ ਨਹੀਂ ਸੀ ਅਤੇ ਨਾ ਹੀ ਉਹਦੇ ਕੋਲ ਅੱਗੇ ਕਰੀਅਰ ਨੂੰ ਲੈ ਕੇ ਕੋਈ ਪਲਾਨ ਸੀਗਾ ਕਿ ਉਹ ਅੱਗੇ ਕੀ ਕਰੇਗਾ। ਤਾਂ ਇਹ ਸਭ ਦੇਖ ਕੇ ਉਹਦੇ ਮਾਤਾ ਪਿਤਾ ਬੜੇ ਦੁਖੀ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਦਾ ਜਿਹੜਾ ਬੇਟਾ ਆ ਉਹ ਕੁਝ ਖਾਸ ਪੜ੍ਹਾਈ ਵੱਲ ਧਿਆਨ ਨਹੀਂ ਦੇ ਰਿਹਾ। ਤਾਂ ਉਹ ਆਪਣੇ ਬੱਚੇ ਨੂੰ ਕਹਿੰਦੇ ਆ ਕਿ ਤੂੰ ਕਿਉਂ ਨਾ ਕੋਈ ਸਿੰਪਲ ਜਿਹਾ ਕੋਰਸ ਹੀ ਕਰ ਲੈ, ਤੇਰੇ ਤੋਂ ਇੰਜੀਨੀਅਰਿੰਗ ਦੀ ਡਿਗਰੀ ਨਹੀਂ ਹੋਏਗੀ, ਤੂੰ ਅੱਗੇ ਵਧਣ ਦੀ ਕੋਸ਼ਿਸ਼ ਕਰ। ਜ਼ਰੂਰੀ ਨਹੀਂ ਕਿ ਤੂੰ ਇੰਜੀਨੀਅਰਿੰਗ ਹੀ ਕਰੇ, ਤੂੰ ਕੁਝ ਹੋਰ ਵੀ ਕਰ ਸਕਦਾ ਆ। ਅਗਰ ਤੇਰਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ ਤਾਂ ਕੋਈ ਗੱਲ ਨਹੀਂ, ਆਪਣਾ ਖੇਤ ਹੈਗਾ, ਤੂੰ ਖੇਤੀਬਾੜੀ ਕਰੀਂ ਅਤੇ ਸੈਟਲ ਹੋ ਜਾ। ਹੁਣ ਤੇਰੀ ਉਮਰ ਵੀ ਹੁੰਦੀ ਜਾ ਰਹੀ ਹੈ। ਤਾਂ ਇਹਦੇ ਮਾਤਾ ਪਿਤਾ ਜਦੋਂ ਇਹਨੂੰ ਇੰਨੀ ਗੱਲ ਕਹਿੰਦੇ ਤਾਂ ਇਹਨੂੰ ਬਹੁਤ ਗੁੱਸਾ ਲੱਗਦਾ। ਦੂਜੇ ਪਾਸੇ ਇਹਦੀ ਜਿਹੜੀ ਛੋਟੀ ਭੈਣ ਸੀ, ਉਹ ਪੜ੍ਹਾਈ ਵਿੱਚ ਬਹੁਤ ਵਧੀਆ ਸੀਗੀ, ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਨਾਲ ਹੀ ਨਾਲ ਉਹ ਰਿਸਪੋਂਸੀਬਲ ਵੀ ਹੈਗੀ ਸੀ ਆਪਣੇ ਕੰਮਾਂ ਨੂੰ ਲੈ ਕੇ, ਆਪਣੇ ਲਾਈਫ ਦੇ ਜਿਹੜੇ ਗੋਲ ਹੁੰਦੇ ਆ ਉਹਨਾਂ ਨੂੰ ਲੈ ਕੇ। ਤਾਂ ਘਰ ਵਾਲਿਆਂ ਦਾ ਹੁਣ ਸਾਰਾ ਅਟੈਂਸ਼ਨ ਕਿਤੇ ਨਾ ਕਿਤੇ ਆਪਣੀ ਬੇਟੀ ਦੇ ਵੱਲ ਜ਼ਿਆਦਾ ਸੀ। ਉਤਕਰਸ਼ ਨੂੰ ਉਹ ਕਾਫੀ ਜ਼ਿਆਦਾ ਸਮਝਾਉਂਦੇ ਸੀਗੇ, ਲੇਕਿਨ ਜਦੋਂ ਤੁਹਾਡਾ ਬੱਚਾ ਨਾ ਸਮਝੇ ਤਾਂ ਉਹ ਕੀ ਕਰ ਸਕਦਾ ਆ ਕੋਈ, ਹੈ ਨਾ?
ਤਾਂ ਉਹਦੇ ਜਿਹੜੇ ਮਾਤਾ ਪਿਤਾ ਸੀਗੇ, ਉਹ ਤਾਂ ਸਿਰਫ ਇਹੀ ਚਾਹੁੰਦੇ ਸੀਗੇ ਕਿ ਉਤਕਰਸ਼ ਵੀ ਆਪਣੀ ਲਾਈਫ ਦੇ ਵਿੱਚ ਕੁਛ ਵਧੀਆ ਕੰਮ ਕਰੇ, ਆਪਣੀ ਜ਼ਿੰਮੇਵਾਰੀ ਲੈਣਾ ਸਿੱਖੇ। ਤਾਂ ਉਤਕਰਸ਼ ਨੂੰ ਐਵੇਂ ਲੱਗਦਾ ਸੀਗਾ ਕਿ ਉਹਦੇ ਜਿਹੜੇ ਮਾਤਾ ਪਿਤਾ ਆ, ਉਹ ਤੋਂ ਨਫ਼ਰਤ ਕਰਦੇ ਆ। ਉਹ ਮਨ ਹੀ ਮਨ ਦਿਨੋਂ ਦਿਨ ਉਹਦੇ ਮਨ 'ਚ ਉਹਨਾਂ ਦੇ ਲਈ ਈਰਖਾ ਵੱਧਦੀ ਜਾ ਰਹੀ ਸੀ। ਤਾਂ ਕਿਤੇ ਨਾ ਕਿਤੇ ਇਹੀ ਫਸਾਦ ਦੀ ਜੜ੍ਹ ਸੀ। ਤਾਂ ਹੁਣ ਉਤਕਰਸ਼ ਮਨ ਦੇ ਵਿੱਚ ਇਹ ਸੋਚਣ ਲੱਗ ਗਿਆ ਕਿ ਜੇ ਮਾਤਾ ਪਿਤਾ ਹੀ ਨਹੀਂ ਰਹਿਣਗੇ ਤਾਂ ਕੋਈ ਬੋਲਣ ਵਾਲਾ ਹੀ ਨਹੀਂ ਰਹੇਗਾ। 26 ਦਸੰਬਰ 2024 ਨੂੰ ਉਤਕਰਸ਼ ਦੀ ਜਿਹੜੀ ਮਾਂ ਸੀਗੀ, ਉਹ ਆਪਣੇ ਘਰ ਬੈਠੀ ਸਟੂਡੈਂਟ ਦੀ ਆਨਸਰ ਸ਼ੀਟ ਸੀਗੀ ਜਿਹੜੀ, ਉਹ ਚੈੱਕ ਕਰ ਰਹੀ ਸੀ। ਸਾਈਡ 'ਤੇ ਟੀਵੀ ਲੱਗਿਆ ਹੋਇਆ ਸੀਗਾ, ਉਹ ਟੀਵੀ 'ਚ ਕੁਛ ਦੇਖ ਰਹੇ ਸੀਗੇ ਅਤੇ ਨਾਲ ਦੀ ਨਾਲ ਆਨਸਰ ਸ਼ੀਟ ਸੀਗੀ ਜਿਹੜੀ, ਉਹ ਚੈੱਕ ਕਰ ਰਹੇ ਸੀਗੇ। ਉਸੇ ਟਾਈਮ 'ਤੇ ਲਗਭਗ 1 ਵਜੇ ਦੀ ਗੱਲ ਹੈ ਕਿ ਉਤਕਰਸ਼ ਆਪਣੀ ਮਾਂ ਦੇ ਕੋਲ ਆਉਂਦਾ ਹੈ ਅਤੇ ਆਪਣੀ ਮਾਂ ਦੇ ਕੋਲ ਆਣ ਕੇ ਥੋੜ੍ਹੀ ਗੱਲਬਾਤ ਕਰਦਾ ਹੈ ਅਤੇ ਹੌਲੀ ਹੌਲੀ ਟੀਵੀ ਦਾ ਜਿਹੜਾ ਸੀਗੀ ਆਵਾਜ਼ ਸੀਗੀ ਜਿਹੜੀ, ਉਹ ਤੇਜ਼ ਕਰ ਦਿੰਦਾ ਹੈ ਅਤੇ ਆਪਣੀ ਮਾਂ ਦਾ ਗਲਾ ਇਸ ਤਰੀਕੇ ਨਾਲ ਦਬਾਉਂਦਾ ਹੈ ਕਿ ਕੁਛ ਹੀ ਮਿੰਟਾਂ ਦੇ ਵਿੱਚ ਉਹ ਆਪਣੀ ਆਖਰੀ ਸਾਹ ਲੈਂਦੀ ਹੈ ਅਤੇ ਇਸ ਤੋਂ ਬਾਅਦ ਉਹ ਮਰ ਜਾਂਦੀ ਹੈ। ਅਤੇ ਉਹ ਹੁਣ ਆਪਣੇ ਪਿਤਾ ਦਾ ਇੰਤਜ਼ਾਰ ਕਰ ਰਿਹਾ ਸੀਗਾ ਕਿ ਉਹਦੇ ਪਿਤਾ ਕਦੋਂ ਬਾਹਰ ਤੋਂ ਘਰ ਵਾਪਸ ਆਉਣਗੇ। ਤਾਂ ਉਹ ਲਗਭਗ ਸ਼ਾਮ ਦੇ 5 ਵਜੇ ਆਪਣੇ ਘਰ ਆਉਂਦੇ ਆ, ਉਹਨਾਂ ਦੇ ਪਿਤਾ ਸੀਗੇ ਜਿਹੜੇ। ਤਾਂ ਘਰ ਆਉਂਦੇ ਉਤਕਰਸ਼ ਬੜਾ ਹੌਲੀ ਹੌਲੀ ਦੱਬੇ ਪੈਰੀਂ ਆਉਂਦਾ ਹੈ ਅਤੇ ਘਰ ਦੀ ਮੇਨ ਦਰਵਾਜ਼ਾ ਸੀਗਾ ਜਿਹੜਾ, ਉਹਨੂੰ ਬੰਦ ਕਰਦਾ ਆ। ਬੰਦ ਕਰਨ ਤੋਂ ਬਾਅਦ ਉਹ ਆਪਣੇ ਪਿਤਾ ਨੂੰ ਪਾਣੀ ਦੇਣ ਦੇ ਬਹਾਨੇ ਕਿਚਨ 'ਚ ਜਾਂਦਾ ਆ ਅਤੇ ਜਿਵੇਂ ਹੀ ਉਹ ਕਿਚਨ ਦੇ ਵਿੱਚ ਇੱਕ ਗਲਾਸ ਪਾਣੀ ਲੈ ਕੇ ਆਉਂਦਾ ਆ ਅਤੇ ਨਾਲ ਹੀ ਉਹ ਚਾਕੂ ਵੀ ਲੈ ਆਉਂਦਾ ਇੱਕ। ਉਹ ਆਪਣੇ ਪਿਤਾ ਨੂੰ ਪੀਣ ਦੇ ਲਈ ਪਾਣੀ ਦਿੰਦਾ ਆ ਜਿੱਦਾਂ ਹੀ, ਉੱਦਾਂ ਹੀ ਉਹਨਾਂ 'ਤੇ ਚਾਕੂ 'ਤੇ ਵਾਰ ਕਰਨੇ ਚਾਕੂ ਦੇ ਨਾਲ ਸ਼ੁਰੂ ਕਰ ਦਿੰਦਾ ਆ। ਅਤੇ ਕੁਛ ਹੀ ਵਾਰ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਨਾਂ ਦੇ ਪਿਤਾ ਦੀ ਵੀ ਸੀਗੀ, ਥੋੜ੍ਹੀ ਹੀ ਦੇਰ 'ਚ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਉਹਨਾਂ ਨੂੰ ਮਾਰਨ ਤੋਂ ਬਾਅਦ ਉਤਕਰਸ਼ ਕੀ ਕਰਦਾ ਹੈ? ਆਪਣੇ ਘਰ ਨੂੰ ਬਾਹਰੋਂ ਤਾਲਾ ਲਾ ਕੇ ਅਤੇ ਆਪਣੇ ਪਿਤਾ ਦੀ ਕਾਰ ਲੈ ਕੇ ਉਹ ਆਪਣੀ ਭੈਣ ਨੂੰ ਪਿਕ ਕਰਨ ਉਹਦੇ ਕਾਲਜ ਜਾਂਦਾ ਆ। ਅਤੇ ਆਪਣੀ ਭੈਣ ਨੂੰ ਕਾਲਜ ਤੋਂ ਪਿਕ ਕਰਕੇ ਉਹ ਆਪਣੀ ਭੈਣ ਨੂੰ ਕਹਿੰਦਾ ਆ ਕਿ ਜਿਹੜੇ ਆਪਣੇ ਮਾਤਾ ਪਿਤਾ ਉਹ ਤਾਂ ਬੈਂਗਲੌਰ ਮੈਡੀਟੇਸ਼ਨ ਪ੍ਰੋਗਰਾਮ ਅਟੈਂਡ ਕਰਨ ਲਈ ਗਏ ਹੈ ਅਤੇ ਉੱਥੇ ਫੋਨ ਅਲਾਊਡ ਨਹੀਂ, ਇਸ ਕਰਕੇ ਉਹ ਆਪਾਂ ਨੂੰ ਨਾ ਤਾਂ ਕੋਈ ਮੈਸੇਜ ਕਰ ਸਕਦੇ ਆ ਅਤੇ ਨਾ ਹੀ ਕੋਈ ਕਾਲ ਕਰ ਸਕਦੇ ਆ। ਇਸ ਲਈ ਸਾਨੂੰ ਚਾਚਾ ਜੀ ਦੇ ਘਰ ਰਹਿਣਾ ਪਵੇਗਾ ਕੁਛ ਦਿਨਾਂ ਲਈ। ਉਹ ਆਪਣੀ ਭੈਣ ਨੂੰ ਲੈ ਕੇ ਆਪਣੇ ਚਾਚਾ ਜੀ ਦੇ ਘਰ ਨਾਗਪੁਰ ਤੋਂ ਜੋ 22 ਕਿਲੋਮੀਟਰ ਦੂਰ ਬਲਵਾੜਾ ਸੀਗਾ, ਉੱਥੇ ਲੈ ਜਾਂਦਾ ਆ। ਉੱਥੇ ਜਾ ਕੇ ਉਹ ਆਪਣੇ ਚਾਚਾ ਨੂੰ ਵੀ ਇਹੀ ਗੱਲ ਕਹਿੰਦਾ ਆ ਕਿ ਜਿਹੜੇ ਸੀਗੇ ਮਾਤਾ ਪਿਤਾ ਹੈ ਜਿਹੜੇ, ਉਹ ਮੈਡੀਟੇਸ਼ਨ ਪ੍ਰੋਗਰਾਮ ਅਟੈਂਡ ਕਰਨ ਲਈ ਐਵੇਂ ਐਵੇਂ ਗਏ ਹੈ ਅਤੇ ਉੱਥੇ ਫੋਨ ਅਲਾਊਡ ਨਹੀਂ ਹੈ। ਤਾਂ ਹੁਣ ਉਹ ਵੀ ਉਤਕਰਸ਼ ਦੀਆਂ ਗੱਲਾਂ 'ਚ ਆ ਜਾਂਦਾ ਹੈ ਕਿ ਹਾਂ, ਹੋ ਸਕਦਾ ਹੈ।
ਤੇ ਉਤਕਰਸ਼ ਹਰ ਰੋਜ਼ ਆਪਣੇ ਜਿਹੜੀ ਸੀਗੀ ਉਹ ਪਿਤਾ ਦੀ ਕਾਰ ਲੈ ਕੇ ਆਪਣੀ ਭੈਣ ਨੂੰ ਕਾਲਜ ਡਰੋਪ ਕਰਨ ਵੀ ਜਾਂਦਾ ਤੇ ਪਿਕ ਕਰਨ ਵੀ ਜਾਂਦਾ। ਤਾਂ ਐਵੇਂ ਕਰਦਿਆਂ ਕਰਦਿਆਂ 5 ਦਿਨ ਨਿਕਲ ਜਾਂਦੇ ਹੈ। ਇੱਥੇ ਉਹ ਸੇਜਲ ਨੂੰ ਲੈਣ ਵੀ ਜਾਂਦਾ ਤੇ ਛੱਡਣ ਵੀ ਜਾਂਦਾ। ਉਹਦੀ ਵਜ੍ਹਾ ਇਹ ਸੀਗੀ ਕਿ ਕਿਤੇ ਨਾ ਕਿਤੇ ਉਹਨੂੰ ਲੱਗਦਾ ਸੀਗਾ ਕਿ ਕਿਤੇ ਆਪਣੇ ਘਰ ਨਾ ਚਲੀ ਜਾਏ ਤੇ ਇਹਨੂੰ ਸੱਚਾਈ ਦਾ ਪਤਾ ਨਾ ਚੱਲ ਜੇ। ਤੇ ਹੁਣ ਕਿਤੇ ਨਾ ਕਿਤੇ ਸੇਜਲ ਵਾਰ-ਵਾਰ ਉਤਕਰਸ਼ ਨੂੰ ਇਹ ਵੀ ਪੁੱਛਿਆ ਕਰਦੀ ਕਿ ਜਿਹੜੇ ਸੀਗੇ ਮਾਤਾ ਪਿਤਾ ਕਦੋਂ ਘਰ ਵਾਪਸ ਆਉਣਗੇ, ਉਹਨਾਂ ਨੇ ਕੋਈ। ਹੁਣ ਉਤਕਰਸ਼ ਨੂੰ ਕਿਸੇ ਨਾ ਕਿਸੇ ਇਸ ਗੱਲ ਦਾ ਪਤਾ ਸੀਗਾ ਕਿਤੇ ਨਾ ਕਿਤੇ ਕਿ ਸੇਜਲ ਕਦੇ ਨਾ ਕਦੇ ਮੈਨੂੰ ਪੁੱਛੇਗੀ ਜ਼ਰੂਰ। ਤਾਂ ਉਹ ਜਦੋਂ ਆਪਣੇ ਮਾਪਿਓ ਦਾ ਕਤਲ ਕਰਦਾ ਹੈ ਤਾਂ ਆਪਣੇ ਸੀਗਾ ਜਿਹੜੇ ਪਿਤਾ ਦੇ ਫੋਨ ਤੋਂ ਉਹ ਆਪਣੀ ਭੈਣ ਨੂੰ ਸੇਜਲ ਨੂੰ ਇੱਕ ਮੈਸੇਜ ਜ਼ਰੂਰ ਕਰ ਦਿੰਦਾ ਆ ਕਿ ਅਸੀਂ ਪ੍ਰੋਗਰਾਮ ਅਟੈਂਡ ਕਰਨ ਲਈ ਗਏ ਹਾਂ, ਤਾਂ ਅਸੀਂ 2 ਦਿਨਾਂ ਲਈ ਗਏ ਸੀਗੇ, 2-3 ਦਿਨ ਲਈ, ਪਰ ਜਿਹੜਾ ਸੀਗਾ ਪ੍ਰੋਗਰਾਮ ਸੀਗਾ ਹੁਣ 5 ਜਨਵਰੀ ਤੱਕ ਚੱਲੇਗਾ। ਤਾਂ ਸੇਜਲ ਨੂੰ ਲੱਗਿਆ ਕਿ ਚਲੋ ਠੀਕ ਆ, ਤਾਂ ਉਹ ਮੰਨ ਜਾਂਦੀ ਹੈ। ਪਰ ਹੁਣ 3-4 ਦਿਨ ਬੀਤ ਗਏ ਤੇ ਫਿਰ ਵੀ ਜਦੋਂ ਕੋਈ ਮੈਸੇਜ ਨਹੀਂ ਆਇਆ ਤਾਂ ਹੁਣ ਉਹ ਉਤਕਰਸ਼ ਨੂੰ ਵਾਰ-ਵਾਰ ਪੁੱਛਦੀ। ਤਾਂ 1 ਜਨਵਰੀ ਦੇ ਦਿਨ ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਸੀਗੇ, ਜੇ ਉਹ ਰਿਸ਼ਤੇਦਾਰ ਉੱਥੇ ਨਾ ਆਉਂਦੇ ਤਾਂ ਉਹਨਾਂ ਦੇ ਪੜੋਸੀਆਂ ਨਾਲ ਕੋਈ ਗੱਲਬਾਤ ਨਾ ਕਰਦੇ ਤਾਂ ਸ਼ਾਇਦ ਇਸ ਕੇਸ ਤੋਂ ਹਾਲੇ ਵੀ ਪਰਦਾ ਨਾ ਉੱਠਦਾ, ਸ਼ਾਇਦ ਥੋੜ੍ਹਾ ਟਾਈਮ ਲੱਗ ਜਾਂਦਾ। ਪਰ ਉਹ ਆਏ, ਉਹਨਾਂ ਦੇ ਆਉਣ ਕਰਕੇ ਇਸ ਸੀਗਾ ਜੋ ਸਾਰੀ ਘਟਨਾ ਸੀਗਾ ਉਹਦੇ ਬਾਰੇ ਪਤਾ ਚੱਲਿਆ। ਤਾਂ ਹੁਣ ਕੀ ਹੋਇਆ ਕਿ ਉਤਕਰਸ਼ ਨੂੰ ਸੀਗਾ ਜਿਹੜਾ ਉਹ ਪੁਲਿਸ ਆਪਣੀ ਕਸਟਡੀ ਵਿੱਚ ਲੈ ਲੈਂਦੀ ਹੈ ਤੇ ਇਹਦੀ ਕੋਰਟ ਦੇ ਵਿੱਚ ਇਹ ਕੇਸ ਚੱਲ ਰਿਹਾ ਤੇ ਹਾਲੇ ਤੱਕ ਇਹਦੇ ਉੱਤੇ ਕੋਈ ਅਪਡੇਟ ਨਹੀਂ ਮਿਲੀ, ਕੋਈ ਸਜ਼ਾ ਨਹੀਂ ਹੋਈ ਹਾਲੇ। ਤਾਂ ਜਿਵੇਂ ਕੋਈ ਅਪਡੇਟ ਆਏਗੀ ਤਾਂ ਮੈਂ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਉਹ ਪਿੰਨ ਕਰ ਦੂੰਗੀ। ਤੇ ਇਹ ਸੀਗੀ ਅੱਜ ਦੀ ਘਟਨਾ, ਤੇ ਘਟਨਾ ਕਿਵੇਂ ਦੀ ਲੱਗੀ ਸਾਨੂੰ ਆਪਣੇ ਕੀਮਤੀ ਸੁਝਾਅ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਚਲੋ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕ੍ਰਾਈਮ ਦੀ ਘਟਨਾ ਨੂੰ ਲੈ ਕੇ। ਤਦ ਤੱਕ ਲਈ ਧੰਨਵਾਦ।